ਹਾਂਜੀ ਮਿੱਤਰੋ, ਹੁਣ ਅਸੀਂ ਤੁਸੀਂ ਦੇਖ ਹੀ ਸਕਦੇ ਹੋ ਸਾਡੇ ਅੱਧੀਆਂ ਬਾਹਾਂ ਵਾਲੀ ਸ਼ਰਟ ਪਾਈ ਐ ਤੇ ਇਹਦੇ ਕੱਲੀ ਸ਼ਰਟ, ਇਹਦੇ ਨਾਲ ਕੱਲੀ। ਲੋ ਵੀ ਮਿੱਤਰੋ, ਕਹਿੰਦੇ ਮੁੰਡਿਆਂ ਨੇ ਅੱਤ ਕਰਾਤੀ ਐ।
जय हिंद दोस्तों।
Hello guys, welcome back to my channel. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਧਮਾਕੇਦਾਰ ਚੀਜ਼ ਕਰਨ ਜਾ ਰਹੇ ਹਾਂ ਤੇ ਵਲੌਗ ਦੇ ਨਾਲ ਜੁੜੇ ਰਹੋ।
Control, control.
ਤੇ ਜਿਹੜੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਦੱਬ ਕੇ।
पत्ती मुझे नहीं पता, बस क्लिक हो जाना चाहिए।
ਬਸ ਜੁੜੇ ਰਹੋ ਤੁਸੀਂ ਤੇ ਲਾਈਕ, ਸ਼ੇਅਰ, ਕਮੈਂਟ ਜਰੂਰ ਕਰ ਦਿਓ। ਤੇ ਇੱਕ ਅਗੇ ਤੇ 100 ਕਮੈਂਟ ਆ ਗਿਆ, ਐਦੂ ਬਾਅਦ ਚੋਂ ਆਪਾਂ ਇਹ ਵੀਡੀਓ ਦੇ ਬਾਅਦ ਚੋਂ ਐਦੂ ਬਾਅਦ ਇੱਕ ਹੋਰ ਧਮਾਕੇਦਾਰ ਵੀਡੀਓ ਲੈ ਕੇ ਆਵਾਂਗੇ। ਤਾਂ ਆਹ ਵੀਡੀਓ ਤੁਹਾਨੂੰ ਥੰਬਨੇਲ ਦੇਖ ਕੇ ਪਤਾ ਲੱਗ ਹੀ ਗਿਆ ਹੋਊਗਾ ਤੇ ਅੱਗੇ ਤੁਹਾਨੂੰ ਦੱਸਦੇ ਵੀ ਆ ਅੱਗੇ ਵੀਡੀਓ ਦੇ ਵਿੱਚ ਕੀ।
ਖਤਮ, bye bye, tata, good bye, ਗਏ।
ਤੇ ਹਾਂਜੀ ਮਿੱਤਰੋ, ਹੁਣ ਮੈਂ ਸੋਚਿਆ ਵੀ ਮੋਬਾਈਲ ਦਾ ਕਰਦੇ ਆ ਆਪਾਂ, ਘਰੋਂ ਗਾਲਾਂ ਤਾਂ ਮਿਲਣਗੀਆਂ, ਚਲੋ ਕੋਈ ਨਹੀਂ, ਤੁਹਾਡੇ ਖਾਤਰ ਕਰਨਾ ਜ਼ਰੂਰੀ ਵੀ ਆ। ਹੁਣ ਆਪਾਂ ਵਾਟਰ ਟੈਸਟ ਕਰਾਂਗੇ ਮੋਬਾਈਲ ਦਾ, ਤਾਂ ਬਲੌਗ ਦੇ ਨਾਲ ਜੁੜੇ ਰਹੋ। ਤੇ ਆਪਾਂ ਹੁਣ ਵਾਟਰ ਟੈਸਟ।
ਨਹੀਂ।
ਹਾਂਜੀ ਮਿੱਤਰੋ, ਹੁਣ ਅਸੀਂ ਪਾਣੀ ਪੂਣੀ ਲੈ ਕੇ ਆ ਗਏ ਤੇ ਆਪਣੇ ਕੋਲ ਸਾਰਾ ਕੁਝ ਰੈਡੀ ਆ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਹੁਣ ਆ ਗਿਆ ਰਿਐਕਸ਼ਨ ਵੀਡੀਓ ਤੇ ਹੁਣ ਕਿਉਂਕਿ ਮੇਰੇ ਕੋਲ ਕੋਈ ਹੋਰ ਫੋਨ ਹੈ ਨਹੀਂ, ਤਾਂ ਕਰਕੇ ਹੁਣ ਮੈਂ ਤੁਹਾਨੂੰ ਐਂ ਕੈਮਰੇ ਚੱਲਦੇ 'ਚ ਹੀ ਦਿਖਾਊਂਗਾ। ਬਸ ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ।
ਖਤਮ, ਬਾਏ ਬਾਏ।
ਤੁਹਾਨੂੰ ਕੀ ਲੱਗਿਆ ਆਹੀ ਸੀ? ਇਹਦੇ 'ਚ ਹੀ ਧੋ ਕੇ ਦਿਖਾ ਦੂੰਗਾ ਤੁਹਾਨੂੰ, ਕਹਿ ਦੂੰਗਾ ਵੀ ਆਹ ਸੀ ਸਾਡਾ ਵਾਟਰ ਟੈਸਟ। ਨਾ ਨਾ ਨਾ, ਇਹ ਨਾ ਸੋਚਿਓ, ਅੱਗੇ ਹੋਰ ਵੀ ਕੁਛ ਆਊ, ਤੁਸੀਂ ਦੇਖਦੇ ਜਾਓ ਵੀਡੀਓ ਨੂੰ। ਹਾਂਜੀ ਮਿੱਤਰੋ, ਇੱਕ ਤਾਂ ਹੋ ਗਿਆ ਹੁਣ ਆਪਣਾ ਇੱਕ ਵਾਰੀ ਹੋਰ ਸਹੀ ਸਵਾਦ ਜਿਹਾ ਨਹੀਂ ਆਇਆ ਹੋਵੇ, ਕੋਈ ਸਿੱਧੀ ਚੀਜ਼ ਐ ਠੋਣਾ ਹੋਵੇ।
अरे कहना क्या चाहते हो?
ਫਿਰ ਅਲੱਗ ਜਿਹਾ ਸਵਾਦ ਆਉਂਦਾ। ਸਿੱਧੀ ਚੀਜ਼ ਕਿੱਥੋਂ ਲੈ ਕੇ ਆਈਏ, ਬਾਲਟੀ ਨਹੀਂ ਆ। ਮੈਂ ਘਰੇ ਵਿਹਲੇ ਬੈਠੇ ਸੀ, ਕੁਛ ਕਰ ਹੀ ਲਈਏ, ਕਾਰਵਾਈ ਪਾ ਲਈਏ ਕੋਈ। ਪੈ ਜਾ ਭੈਣ ਦੀ। ਚਲੋ ਹੁਣ ਮੈਂ ਦੇਖਾਂ ਨਾ।
ਲੋ ਵੀ ਮਿੱਤਰੋ, ਕਹਿੰਦੇ ਮੁੰਡਿਆਂ ਨੇ ਅੱਤ ਕਰਾਤੀ ਐ, ਅੱਤ ਕਰਾਤੀ ਐ। ਬਾਜ ਨਹੀਂ ਪਤਾ ਮੁੰਡਿਆਂ ਤੁਹਾਡੀ ਆਉਂਦੀ ਐ ਕਿ ਨਹੀਂ। ਚਲੋ ਬਾਈ, ਇਹਦਾ ਆਪਣਾ ਚੈਲੰਜ ਹੋ ਗਿਆ ਪੂਰਾ। ਅੱਗੇ ਦੇਖਦੇ ਆ ਹੁਣ ਕੀ ਗੱਲਬਾਤ ਹੈ। ਚਲੋ ਅੱਗੇ Bathinda ਏ ਬਣਾਉਣੇ ਜਾਵਾਂਗੇ। ਤੇ ਹਾਂਜੀ ਮਿੱਤਰੋ, ਆਪਾਂ ਹੁਣ ਚੈਲੰਜ ਆਪਦਾ ਕਰ ਲਿਆ ਤੇ ਇਦੋਂ ਬਾਅਦ 'ਚ ਹੁਣ ਆਪਾਂ ਜਾਵਾਂਗੇ Bathinda ਏ ਤੇ ਤੁਹਾਨੂੰ ਅੱਗੇ ਅੱਗੇ ਦਿਖਾਵਾਂਗੇ। ਹਜੇ ਵੀ ਬਲੌਗ ਦੇ ਨਾਲ ਐਂਡ ਤੱਕ ਬਣੇ ਰਹੋ ਤੇ ਇਦੋਂ ਅਗਲਾ ਬਲੌਗ ਵੀ ਪੂਰਾ ਧਮਾਕੇਦਾਰ ਆਊਗਾ। ਤੇ ਯਾਦ ਰੱਖਿਓ, ਇਹਦੇ ਵਿੱਚ 100 ਕਮੈਂਟ ਤੇ 1000 ਵਿਊ ਕਰ, 500, ਚਲੋ ਬਾਹਲਾ ਵੀ ਨਹੀਂ ਤੁਹਾਨੂੰ ਕਹਿੰਦੇ, ਵੀਡੀਓ ਸ਼ੇਅਰ ਸ਼ੂਰ ਕਰ ਦਿਓ ਤੇ 500 ਵਿਊ ਜਦੋਂ ਹੋ ਗਿਆ ਤੇ ਇਦੋਂ ਵੀ ਸਿਰਾ ਧਮਾਕੇਦਾਰ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਵਾਸਤੇ। ਮਤਲਬ ਕਿ ਉਹ ਵੀਡੀਓ ਪੂਰੀ ਜ਼ਬਰਦਸਤ ਹੋਊਗੀ। ਇਦੋਂ ਬਾਅਦ 'ਚ ਵੀਡੀਓ ਜਿਹੜੀਆਂ ਬਲੌਗ ਆਉਣੇ ਆ ਆਪਣੇ, ਉਹ ਤਾਂ ਆਉਣੀ ਆਉਣੇ ਆ, ਤਾਂ ਕਰਕੇ ਸਾਰੇ ਵੀਡੀਓ ਦੇ ਨਾਲ ਜੁੜੇ ਰਿਹਾ ਕਰੋ ਤੇ ਜਿਹੜੇ ਚੈਨਲ 'ਤੇ ਨਵੇਂ ਆ, ਚੈਨਲ ਨੂੰ ਦੱਬ ਕੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਨਹੀਂ ਨਹੀਂ, ਅਗਲੇ ਪਾਰਟ ਦੇ ਵਿੱਚ। ਅੱਜ ਗਲਤੀਆਂ ਥੋੜ੍ਹੀਆਂ ਜਿਹੀਆਂ ਜ਼ਿਆਦਾ ਹੋ ਰਹੀਆਂ ਤੇ ਆਪਾਂ ਕੋਈ ਚੱਕਰ ਨਹੀਂ, ਅੱਗੇ ਅੱਗੇ ਦੇਖਿਓ ਬਣਦਾ ਕੀ ਹੈ। ਲੈ ਵੀ ਮਿੱਤਰੋ, ਸ਼ਰਤ ਲੱਗੀ ਆਪਣੀ। ਆਹ ਮੁੰਡਾ ਕਹਿੰਦਾ ਵੀ ਮੈਂ ਪੱਖਾ ਚਲਾ ਦੂੰਗਾ ਇਹਦੇ ਨਾਲ, ਉਹਦਾ ਉਹ ਨਿਕਲਿਆ ਹੋਇਆ ਗਾ ਤੇ ਮੈਂ ਕਿਹਾ ਨਹੀਂ ਚੱਲਦਾ। ਇਹ ਕਹਿੰਦਾ ਮੈਨੂੰ ਨਹੀਂ ਅਧਗਾ ਦਵਾ ਦੀ 240 ਦਾ, ਤੇ ਨਹੀਂ ਮੈਂ ਇਹਨੂੰ ਆਖਿਆ ਮੈਨੂੰ 200 250 ਰੁਪਏ ਦੇ ਬਰਗਰ ਖਵਾ ਦੀ। ਠੀਕ ਆ ਗੱਲ ਬਾਈ, ਓਕੇ ਆ ਰਿਪੋਰਟ ਹੁਣ ਜਮਾ ਮੰਨਦਾ ਨਾ?
ਹਾਂ ਹਾਂ ਹਾਂ, ਤਿਆਰ ਹਾਂ, ਚੌਰਸੀ ਚੱਕ।
ਲੈ ਤੂੰ ਜਿੰਨਾ ਮਰਜ਼ੀ ਜ਼ੋਰ ਲਾ ਲਾ, ਜਿਹੜੀ ਚੀਜ਼ ਕਹੂਗਾ ਉਹ ਮਿਲੂਗੀ। ਤੂੰ ਚਲਾ ਦੇ ਯਾਰ।
ਭੱਜੀ ਨਾ ਕਿਤੇ ਉਹ ਜੋ ਉਹਦੇ ਵਾਲੀ ਬੂਟੇ ਵਾਲੀ ਗੱਲ ਕਰੇ।
ਨਹੀਂ, ਆਹ ਦੇਖ ਵੀਡੀਓ ਯਾਰ, ਆਉਣਾ ਵੀਡੀਓ ਦੇ ਵਿੱਚ ਥੋੜੀ ਗੱਪ ਮਾਰਾਂਗੇ। ਇਹ ਵੀ ਚੈਲੰਜ ਹੀ ਹੈ ਇੱਕ ਹਿਸਾਬ ਦਾ, ਮੁੰਡੇ ਨੂੰ ਦੇਖਦੇ ਆ ਕੀ ਕਰਦਾ ਕਾਰਵਾਰ। ਕੁਛ ਮਰਜ਼ੀ ਕਰ ਲਾ, ਜੇ ਪੱਖਾ ਚੱਲੂਗਾ ਤਾਂ ਹੀ ਹੈ।
ਪੱਖਾ ਚੱਲੂਗਾ, ਪੱਖਾ ਵੀ ਚੱਲੂਗਾ, ਪੱਖਾ ਵੀ ਚੱਲੂਗਾ, ਸਾਰਾ ਕੁਝ ਚੱਲੂਗਾ।
ਪੱਖਾ ਹੀ ਚੱਲਣਾ ਚਾਹੀਦਾ ਹੈ। ਇਹ ਦੇਖਦੇ ਆ ਹੁਣ ਮੁੰਡਾ ਕੀ ਕਰ ਰਿਹਾ। ਇਹ
ਜੇ ਨਾ ਪੱਖਾ ਚੱਲੇ ਤਾਂ ਫਿਰ ਨਹੀਂ ਆਪਣੇ।
ਠੀਕ ਹੈ ਬਸ ਫਿਰ।
ਠੀਕ ਹੈ, ਹੁਣ ਤੂੰ 2 ਮਿੰਟ ਆਰਾਮ ਕਰਕੇ
ਰਾਹ ਨਹੀਂ, ਪੱਖਾ ਚਲਾ।
ਪੱਖਾ ਚਲਾਉਂਦੇ ਆ, ਕੋਈ ਨਹੀਂ। ਪਲਾਸ ਦੇ ਇਹਦਾ ਤਾਂ
ਕੋਸਾ ਨੂੰ ਕਰ ਲਿਆ।
ਉਹ ਭਾਣਾ ਟੁੱਟਿਆ
ਸਿੱਧਾ ਕੇ ਹੁਣ ਖਾ
ਆ, ਟੁੱਟਿਆ ਆ, ਦੇਖੋ, ਕੋਈ ਨਹੀਂ,
ਸਿੱਧਾ ਕੇ ਹੁਣ ਕੰਮ ਖਤਮ ਆ, ਹੁਣ ਨਹੀਂ ਚੱਲਦਾ ਇਹ। ਤੂੰ ਵੀ ਤਿਆਰ ਹੋ ਜਾ ਵੀ ਬਰਗਰ।
2 ਮਿੰਟ ਰੁਕ ਜਾ, 2 ਮਿੰਟ ਰੁਕ। ਜੇ ਚਲਾਤਾ ਫਿਰ ਹਾਂ ਹੀ ਹਾਂ ਹੀ ਹਾਈ ਗੱਲ ਆ, ਹੈ ਹਾਈ ਗੱਲ ਆ ਫਿਰ। ਲੈ ਪਲਾਸ ਦੇ ਫਿਰ, ਲੈ ਤੂੰ।
ਬਲਾਲ ਛੱਡ ਕੇ ਭੱਜਦਾ ਦੇਖੀ ਹੁਣ ਬਲਾਲ ਛੱਡ ਕੇ।
ਮੈਂ ਨਹੀਂ ਭਾਈਦਾ। ਪਲਾਸ ਕਿੱਥੇ ਆ? ਪਲਾਸ ਕਿੱਥੇ ਆਪਣਾ?
ਪਲਾਸ ਹੋਣਾ ਹੀ ਨਹੀਂ ਇੱਥੇ ਬੱਲਾ ਦਾ।
ਪਲਾਸ ਸੀਗਾ ਆਪਣੇ ਕੋਲੇ ਤੇ ਕੌਣ ਲੈ ਗਿਆ?
ਨਹੀਂ ਨਹੀਂ, ਹੈ ਨਹੀਂ।
ਹਰਾ ਜਿਹਾ ਪੇਚਕਸ ਸੀ ਨਾਲੇ ਉਹ ਪਲਾਸ ਤੇ ਹਰਾ ਜਿਹਾ ਪੇਚਕਸ।
ਇੱਥੇ ਨਹੀਂ ਹੋਣਾ ਇਹ। ਲੈ ਬਈ, ਹੁਣ ਸ਼ਰਤ ਤਾਂ ਪੂਰੀ ਤਕੜੀ ਲੱਗੀ ਹੋਈ ਆ, ਪਤਾ ਲੱਗ ਜੂ ਅੱਜ ਵੀ ਹੈਗਾ ਬੰਦਿਆਂ ਦਾ ਕੀੜਾ ਅੱਜ ਉਹ।
ਲੈ ਇਹਨਾਂ ਭੁੱਗ ਗਿਆ, ਠੀਕ ਆ, ਠੀਕ ਹੈ ਨੀ?
ਭੈਣ ਚੋ ਨੇ ਆ ਵੀ ਵੜਤਾ ਮੂਹਰੋਂ। ਕੀ ਯਾਰ ਦੀਪੂ ਯਾਰ, ਤੂੰ ਤਾਂ ਭੈਣ ਚੋਦ
ਦੀਪੂ ਜੀ ਬਰਗਰ ਖਵਾਉਣ ਨੂੰ, ਬਰਗਰ ਖਵਾਉਣ ਨੂੰ ਤਿਆਰ ਹੋ ਜਾ।
ਬਰਗਰ ਤਾਂ ਖਾ ਲਈ, ਬਰਗਰ ਦੀ ਤਾਂ ਕੋਈ ਗੱਲ ਹੀ ਨਹੀਂ। ਬਰਗਰ ਪਿੱਛੇ ਤਾਂ ਕੋਈ ਨਹੀਂ ਉਹ ਕਰਦੇ।
ਨਹੀਂ ਨਹੀਂ ਵੀ ਸ਼ਰਤ ਤਾਂ ਸ਼ਰਤ ਹੀ ਹੁੰਦੀ ਹੈ ਯਾਰ।
ਸ਼ਰਤ ਤਾਂ ਸ਼ਰਤ ਹੀ ਆ, ਪਰ ਮੈਂ ਤਾਂ ਤੈਨੂੰ ਕਹਿੰਦਾ ਨਹੀਂ ਵੀ ਨਹੀਂ ਖਵਾਉਂਦਾ ਤੈਨੂੰ, ਮੈਂ ਤਾਂ ਤੈਨੂੰ ਕਿਹਾ ਹੀ ਨਹੀਂ।
ਅਧਿਕਾ ਹੀ ਗਿਆ, ਅਧਿਕਾ ਗਿਆ, ਅਧਿਕਾ ਗਿਆ।
ਇੱਕ ਵਾਰੀ ਗੱਲ ਤਾਂ ਲੈਣ ਦੇ, ਕੰਮ ਕਰਨ ਦੇ ਕੋਈ।
ਚਾਈਨੀਜ਼ ਚਾਈਨੀਜ਼
ਕੀ?
ਚਾਈਨੀਜ਼ ਤੂੰ ਸਾਰਾ ਦਿਨ ਲੈਣਾ।
ਆ ਤੂੰ ਮਿੰਟ ਦੋ ਖੜ ਜਾ, ਵੀਡੀਓ ਦੂਰੀ ਵਾਰ ਬਣਵਾਉਂਗਾ ਤੇਰੇ ਤੋਂ, ਕੋਈ ਨਹੀਂ।
ਆ ਕੋਈ ਚੱਕਰ ਨਹੀਂ।
ਵੀ ਮਿੱਤਰੋ, ਹੁਣ ਸਾਨੂੰ ਰਾਤ ਹੋ ਗਈ ਐ ਆਉਂਦੇ ਆਉਂਦਿਆਂ ਨੂੰ। ਆ ਮੁੰਡੇ ਦਾ ਮੂੰਹ ਦੇਖੋ ਮਾੜਾ ਜਿਹਾ ਕਿਵੇਂ ਬਣਿਆ ਪਿਆ। ਅਸੀਂ Bathinda ਏ ਤੇ ਜਾ ਰਹੇ ਆ ਹੁਣ ਦੁਬਾਰੇ ਫੇਰ। ਸੁਣਾ ਦੇ ਕੋਈ ਤਾਜੀ ਗੱਲਬਾਤ। ਅੱਜ ਤਾਂ ਭਾਪਾ ਕਰ ਲੈ ਸਾਲਾ ਮੇਰੇ ਵੀਰੋ। ਪਰ ਅਸੀਂ ਤਾਂ ਤੇਲ ਪਵਾਇਆ ਹੋਇਆ, ਤੂੰ ਨਾ ਨਿਗਾਹ ਮਾਰ ਮੋਟਰਸਾਈਕਲ ਨੂੰ ਕਦੇ ਨਾ ਓਏ। ਉਹ ਤੇਰੇ ਤਾਂ ਪਾਇਆ ਹੋਇਆ ਤੇਲ। ਸਹੀ ਗੱਲ ਆ, ਪਹਿਲਾਂ ਮੈਂ ਹੌਲੀ ਹੌਲੀ ਜਾਂਦਾ, ਜੇ ਤੇਜ਼ ਹੋਏ ਫਿਰ ਤਾਂ ਕੋਈ ਰਹਿਣਾ ਹੀ ਨਹੀਂ।
ਤਾਂ ਰਾਤ ਨੂੰ ਨਾ ਹਮੇਸ਼ਾ ਆਪਾਂ ਅੱਗੇ ਸਾਧਨ ਤੇ ਚਲਾਉਂਦੇ ਆ ਹਨਾ, ਅੱਖਾਂ 'ਚ ਵੱਜਦੀ ਆ।
ਅੱਖਾਂ 'ਚ ਵੱਜਦੀ ਲਾਈਟ, ਹੌਲੀ ਰੱਖਿਆ।
ਰੂਲ ਹੋਣਾ ਚਾਹੀਦਾ ਵੀ ਆਪਾਂ ਵੀ ਸੋਹਣੀ ਲੜ ਕਰੀ ਤਾਂ ਅਗਲੇ ਨੇ ਵੀ ਮਤਲਬ।
ਹਾਂਜੀ ਮਿੱਤਰੋ, ਹੁਣ ਅਸੀਂ ਤੁਸੀਂ ਦੇਖ ਹੀ ਸਕਦੇ ਹੋ ਸਾਡੇ ਅੱਧੀਆਂ ਬਾਹਾਂ ਵਾਲੀ ਸ਼ਰਟ ਪਾਈ ਆ। ਤੇਰੇ ਕੱਲੀ ਸ਼ਰਟ, ਤੇਰੇ ਤਾਂ ਕੱਲੀ ਸ਼ਰਟ ਪਾਈ ਆ ਤਾਂ ਵੀ ਠੀਕ ਆ, ਤੇ ਸਾਨੂੰ ਪੂਰਾ ਠੰਡ ਲੱਗ ਰਹੀ ਆ।
ਠੰਡ ਮੈਨੂੰ ਬਹੁਤ ਜ਼ਿਆਦਾ ਲੱਗੀ ਜਾਂਦੀ ਹੈ।
ਤੈਨੂੰ ਠੰਡ ਕਦੋਂ ਲੱਗ ਰਹੀ ਆ ਯਾਰ?
ਜਦੋਂ ਲਾ ਲਿਆ ਪੈਗ ਫੇਰ ਤਾਂ ਭੈਣ ਦੀ ਰਾਤ ਵੀ ਮਿੱਤਰਾਂ ਦੀ ਲੱਗਦੀ ਆ ਤੇ ਇੱਧਰ ਲੱਗਦੀ
ਲੈ ਫਿਰ ਨਹੀਂ ਲੱਗਦੀ ਠੰਡ ਠੁੰਡ।
ਹਾਂ।
ਚਲੋ ਹੁਣ ਅਸੀਂ ਜਾਈ ਜਾਂਦੇ ਆ ਪਿੰਡ ਨੂੰ, ਤੁਹਾਨੂੰ ਘਰੇ ਜਾ ਕੇ।
ਹੁਣ ਮਿੱਤਰੋ ਦਾ ਸਰੀਰ ਡਾਊਟੀ ਜਾਂਦਾ ਇਸ ਵੇਲੇ, ਬਸ ਤੁਸੀਂ ਸਪੋਰਟ ਕਰਿਓ ਕਰਾ, ਫੇਰ ਅਸੀਂ ਕੋਈ ਨਾ ਖੁੱਲੇ ਖੇਡਿਆ ਕਰਾਂਗੇ।
ਹਾਂ,
ਫੇਰ
ਜਦੋਂ ਪੈਸਾ ਹੋਇਆ ਖੁੱਲੀ ਖੇਡਾਂਗੇ।
ਆ ਘਰ ਵਾਲਿਆਂ ਤੋਂ ਫਿਰ ਉਹ ਤਾਂ ਬੇਦਖਲ ਹੀ ਕਰਾਂਗੇ ਵੀ ਇਹਨੂੰ ਬੇਦਖਲ ਕਰਦਾ ਮੈਂ ਅਸੀਂ ਮੈਂਬਰ ਬਣ ਕੇ।
ਸਹੀ ਗੱਲ ਆ, ਫਿਰ ਘਰੇ ਨਹੀਂ ਵੜਦਾ। ਹਾਂ, ਤੁਹਾਡੇ ਤਾਂ ਮਿਲਦਾ।
ਬਸ ਤੁਹਾਡੀ ਮਿਹਰਬਾਨੀ ਚਾਹੀਦੀ ਆ ਭਰਾਵਾਂ ਦੀ।
ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਾਓ, ਮੈਂ ਦੇ ਲੱਭ
ਹਾਂ, ਚੈਨਲ ਨੂੰ ਸਬਸਕ੍ਰਾਈਬਰ ਕਰੋ ਤੇ ਘੰਟੀ ਵਾਲਾ ਬਟਨ ਨੱਪੋ ਤੇ ਆਲ ਵੀਡੀਓ ਤੁਹਾਡੇ ਕੋਲੇ ਪਹੁੰਚ ਜਾਇਆ ਕਰਨੀ ਆ।
ਹਾਂ, ਸਹੀ ਗੱਲ ਆ। ਇਧਰ ਅਸੀਂ ਭਾਬੀ ਦਾ ਦੱਸੀ ਆਉਣੇ ਆ। ਚਲੋ ਹੁਣ ਤੁਹਾਨੂੰ ਸਿੱਧਾ ਘਰੇ ਜਾ ਕੇ ਮਿਲਦੇ ਆ, ਠੰਡ ਬਹੁਤ ਆ।
ਹਾਂਜੀ ਮਿੱਤਰੋ, ਆਹ ਸੀ ਅੱਜ ਦਾ ਵਲੌਗ। ਵਲੌਗ ਕਿੱਦਾਂ ਦਾ ਲੱਗਿਆ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸ ਦਿਓ ਤੇ ਜਿਹੜੇ ਚੈਨਲ ਤੇ ਨਵੇਂ ਆ, ਚੈਨਲ ਨੂੰ ਦੱਬ ਕੇ ਸਬਸਕ੍ਰਾਈਬ ਜਰੂਰ ਕਰ ਲਿਓ ਤੇ ਬੈਲ ਆਈਕਨ ਪ੍ਰੈਸ ਕਰ ਲਿਓ। ਤਾਂ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। Bye bye, tata, take care.